ਧੂਰੀ ਵਿਖੇ ਸਰਵ ਭਾਰਤੀ ਸੇਵਾ ਸੰਮਤੀ ਵੱਲੋਂ ਸਿਵਲ ਹਸਪਤਾਲ ਵਿਖੇ ਚਲਾਏ ਜਾ ਰਹੇ ਫ੍ਰੀ ਲੰਗਰ ਦੀ ਸੇਵਾ ਵਿੱਚ ਸੇਵਾ ਕਰਨ ਲਈ ਅਗਰਵਾਲ ਸਮਾਜ ਸਭਾ ਦੇ ਪ੍ਰਧਾਨ ਰਾਕੇਸ਼ ਕੁਮਾਰ ਬੰਸਲ ਤੇ ਸਮੂਹ ਮੈਂਬਰ ਪਹੁੰਚੇ। ਉਹਨਾਂ ਨੇ ਸਰਵ ਭਾਰਤੀ ਸੇਵਾ ਸੰਮਤੀ ਦੇ ਨੇਕ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਅਗਰਵਾਲ ਸਮਾਜ ਸਭਾ ਸਰਵ ਭਾਰਤੀ ਸੇਵਾ ਸੰਮਤੀ ਦੇ ਸੇਵਾ ਦੇ ਕੰਮ ਵਿੱਚ ਸਹਿਯੋਗ ਕਰੇਗੀ। ਸਰਵ ਭਾਰਤੀ ਸੇਵਾ ਸੰਮਤੀ ਵੱਲੋਂ ਅਗਰਵਾਲ ਸਮਾਜ ਸਭਾ ਦੇ ਮੈਂਬਰਾਂ ਦਾ ਸਨਮਾਨ ਚਿੰਨ੍ਹ ਦੇ ਕੇ ਵੀ ਸਨਮਾਨ ਕੀਤਾ ਗਿਆ।
ਦੇਖੋ ਜੀ, ਅਸੀਂ ਬਹੁਤ ਇਸ ਵਿੱਚ ਧੰਨਵਾਦ ਕਰਦੇ ਹਾਂ ਸਰਵ ਭਾਰਤੀ ਸੇਵਾ ਸੰਮਤੀ ਦਾ। ਇਹਨਾਂ ਨੇ ਬਹੁਤ ਵਧੀਆ ਪੁੰਨ ਦਾ ਕੰਮ ਸ਼ੁਰੂ ਕੀਤਾ ਹੈਗਾ ਸਰਕਾਰੀ ਹਸਪੀਟਲ ਦੇ ਵਿੱਚ ਮਰੀਜ਼ਾਂ ਵਾਸਤੇ, ਉਹਨਾਂ ਦੇ ਸਾਰੇ ਜਿੰਨੇ ਵੀ ਨਾਲ ਆਉਂਦੇ ਨੇ ਪੇਸ਼ੈਂਟਾਂ ਦੇ, ਉਹਨਾਂ ਵਾਸਤੇ। ਅਸੀਂ ਸਾਰੇ ਧੂਰੀ ਵਾਲਿਆਂ ਨੂੰ ਇਹ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਇੱਥੇ ਆ ਕੇ ਆਪਦਾ ਸੇਵਾ ਕਰਿਆ ਕਰੋ, ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ। ਅਸੀਂ ਅਗਰਵਾਲ ਸਮਾਜ ਸਭਾ ਵੱਲੋਂ ਅੱਜ ਸਾਡੇ ਸਾਰੇ ਪ੍ਰਧਾਨ ਜੀ, ਸਾਡੇ ਸਾਰੇ ਅਸੀਂ ਪਹੁੰਚੇ ਹਾਂ ਔਰ ਸਾਨੂੰ ਇਹਨਾਂ ਨੇ ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਸਭਾ ਵਾਲਿਆਂ ਦਾ, ਪਿਆਰ ਚੰਦ ਸੁਖਾਨ ਜੀ ਦਾ ਔਰ ਸੁਖਵਿੰਦਰ ਸੁੱਖੀ ਜੀ ਦਾ, ਰਕੇਸ਼ ਜੀ ਦਾ ਔਰ ਸਾਰੇ ਜਿੰਨੇ ਵੀ ਇਹਨਾਂ ਦੇ ਸਾਰੇ ਮੈਂਬਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇਹ ਸੇਵਾ ਦਾ ਮੌਕਾ ਦਿੱਤਾ। ਔਰ ਪ੍ਰਮਾਤਮਾ ਨੂੰ ਇਹੀ ਬੇਨਤੀ ਕਰਦੇ ਹਾਂ, ਅੰਨਪੂਰਨਾ ਮਾਤਾ ਨੂੰ ਵੀ ਇਹਨਾਂ ਤੇ ਸਦਾ ਕਿਰਪਾ ਬਣਾ ਕੇ ਰੱਖੇ।
ਮੈਂ ਪਿਆਰ ਚੰਦ ਸੰਖਿਆਨ, ਜਨਰਲ ਸੈਕਟਰੀ, ਸਰਵ ਭਾਰਤੀ ਸੇਵਾ ਸੰਮਤੀ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਜੈ ਸੇਵਾ ਧਰਮ।
ਕਹਿੰਦਾ। ਉਸ ਤੋਂ ਬਾਅਦ ਮੈਂ ਅੱਜ ਅਗਰਵਾਲ ਸਮਾਜ ਦੇ ਸਾਰੀ ਟੀਮ, ਪ੍ਰਧਾਨ ਮਦਨ ਲਾਲ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ, ਸਾਰੇ ਅਹੁਦੇਦਾਰ ਇੱਥੇ ਪਹੁੰਚੇ ਨੇ। ਉਹਨਾਂ ਦਾ ਮੈਂ ਆਪਣੇ ਤਹਿ ਦਿਲ ਤੋਂ ਆਪਣੇ ਵੱਲੋਂ, ਆਪਣੀ ਸਰਵ ਭਾਰਤੀ ਸੇਵਾ ਸੰਮਤੀ ਵੱਲੋਂ ਬਹੁਤ ਬਹੁਤ ਆਭਾਰੀ ਹਾਂ, ਰਿਣੀ ਹਾਂ ਵੀ ਉਹਨਾਂ ਨੇ ਆ ਕੇ ਇੱਥੇ ਆਪਣੇ ਚਰਨ ਪਾਏ ਨੇ ਤੇ ਸਾਡੀ ਇਸ ਜਿਹੜੀ ਹੈ ਅੰਨਪੂਰਨਾ ਰਸੋਈ ਹੈ, ਇਹਦੇ ਵਿੱਚ ਆਪਣੇ ਆ ਕੇ ਆਪਣੀ ਹਿੱਸਾ ਵਟਾਇਆ ਤੇ ਇਸ ਤਰ੍ਹਾਂ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ। ਮੈਂ ਮਤਲਬ ਇਹਨਾਂ ਦੇ ਲੋਕਾਂ ਨੇ ਜਿਹੜਾ ਆ ਕੇ ਇੱਥੇ ਦੇ ਸਾਡਾ ਹੌਸਲਾ ਵਧਾਇਆ, ਉਹਦੇ ਨਾਲ ਸਾਡੀ ਸਰਵ ਭਾਰਤੀ ਸੇਵਾ ਸੰਮਤੀ ਨੂੰ ਇੱਕ ਐਕਸਟਰਾ ਐਨਰਜੀ ਮਿਲੀ ਹੈ। ਤੇ ਇੱਥੇ ਮੈਂ ਇੱਕ ਵਿਸ਼ਵਾਸ ਦੇ ਨਾਲ ਕਹਿ ਸਕਦਾ ਵੀ ਅਸੀਂ ਇੱਥੇ ਜਿਹੜੇ 80% ਲੋਕ ਸਿਵਲ ਹਸਪੀਟਲ 'ਚ ਆ ਰਹੇ ਨੇ, ਉਹ ਗਰੀਬੀ ਤਬਕੇ ਤੋਂ ਨੀਚੇ ਆ ਰਹੇ ਨੇ। ਉਹਨਾਂ ਲੋਕਾਂ ਨੂੰ ਆਪਣੇ ਦਵਾਈਆਂ ਦੇ ਖਰਚੇ ਪੂਰੇ ਨਹੀਂ ਹੋ ਰਹੇ ਤੇ ਦਵਾਈਆਂ ਆਪਣਾ ਰੋਟੀ ਪਾਣੀ ਦਾ ਖਰਚਾ ਕਿੱਥੋਂ ਪੂਰਾ ਹੋਣਾ ਹੈ?
ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ?
ਅਸੀਂ ਆਪਣੇ ਵੱਲੋਂ ਇਹ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਆ ਕੇ ਇੱਥੇ ਸੇਵਾ ਕਰ ਲੈਣ, ਅਸੀਂ ਜਿਹਨਾਂ ਮਰੀਜ਼ਾਂ ਦੀ ਇੱਥੇ ਸੇਵਾ ਕਰਾਂਗੇ, ਉਹ ਲੋਕ ਅੱਗੇ ਸਾਨੂੰ ਜਿਹੜੀਆਂ ਦਿਲ 'ਚੋਂ ਦੁਆਵਾਂ ਦੇਣਗੇ, ਉਹ ਸਾਡੇ ਆਉਣ ਵਾਲੇ ਜੀਵਨ 'ਚ ਸਾਰੇ ਸਹਾਈ ਹੋਣਗੀਆਂ। ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਾਂਗੇ ਵੀ ਉਹਨਾਂ ਦਾ ਕੋਈ ਫੈਸਟੀਵਲ, ਕਿਸ ਟਾਈਮ ਕੋਈ ਜਨਮ ਦਿਨ ਆਉਂਦਾ ਹੈ, ਕੋਈ ਐਨੀਵਰਸਰੀ ਆਉਂਦੀ ਹੈ, ਕੋਈ ਦੂਸਰੀ ਕੋਈ ਉਹਨਾਂ ਨੇ ਨਿੱਜੀ ਤੌਰ 'ਤੇ ਕੋਈ ਫੈਸਟੀਵਲ ਮਨਾਉਣਾ ਹੈ, ਉਹ ਦੂਸਰੀ ਜਗ੍ਹਾ ਕਲੱਬਾਂ ਦੇ ਵਿੱਚ ਜਾ ਕੇ, ਹੋਟਲਾਂ ਵਿੱਚ ਜਾ ਕੇ ਮਨਾਉਣ ਦੀ ਬਜਾਏ ਇੱਥੇ ਆ ਕੇ ਸੇਵਾ ਕਰਕੇ ਦੇਖੋ ਵੀ ਤੁਹਾਨੂੰ ਉਹਦਾ ਕਿੰਨਾ ਫਰੂਟ ਅਗਲੇ ਆਉਣ ਵਾਲੇ ਜੀਵਨ ਵਾਸਤੇ ਕਿੰਨਾ ਸਹਾਈ ਹੁੰਦਾ ਹੈ।
ਕਹਿਣਾ।
ਜਿਸ ਤਰ੍ਹਾਂ ਕਹਿੰਦੇ ਅੰਨਦਾਨ ਮਹਾਦਾਨ, ਇਹ ਸਭ ਤੋਂ ਵੱਡਾ ਦਾਨ ਆ। ਸੋ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਛੋਟੇ ਜਿਹੇ ਸ਼ਹਿਰ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਜਿੱਥੇ ਲੋੜਵੰਦ ਲੋਕ ਆਉਂਦੇ ਨੇ, ਮਰੀਜ਼ ਆਉਂਦੇ ਨੇ, ਮਰੀਜ਼ਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਵੀ ਆਉਂਦੇ ਨੇ ਅਤੇ ਉਹ ਕਿਉਂਕਿ ਇੰਨੇ ਕੁ ਮਜਬੂਰ ਹੁੰਦੇ ਨੇ, ਕੁਛ ਤਾਂ ਬਿਮਾਰੀ ਵੱਲੋਂ ਪੀੜਤ ਹੁੰਦੇ ਨੇ ਅਤੇ ਇਹਨਾਂ ਨੂੰ ਜਦੋਂ ਅਸੀਂ ਦੇਖਿਆ ਇਹਨਾਂ ਦੀ ਕਿਚਨ ਵਗੈਰਾ, ਖਾਣਾ ਬਿਲਕੁਲ ਜਿਵੇਂ ਘਰ ਦਾ ਹੁੰਦਾ ਉਸ ਤੋਂ ਵੀ ਵਧੀਆ। ਸੋ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਇਹਨਾਂ ਨੇ ਐਡਾ ਵੱਡਾ ਉਪਰਾਲਾ ਕਰਿਆ ਅਤੇ ਜਦੋਂ ਵੀ ਇਹ ਸਾਡੀ ਲੋੜ ਮਹਿਸੂਸ ਕਰਨਗੇ ਤਾਂ ਅਸੀਂ ਵੱਧੋ ਵੱਧ ਇਹਨਾਂ ਨੂੰ, ਜਿਵੇਂ ਸਾਡੇ ਕੋਲ ਆੜ੍ਹਤ ਦੀ ਦੁਕਾਨ ਵੀ ਆ, ਰਾਈਸ ਸੈਲਰ ਵੀ ਆ, ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਆਪਦੇ ਵੱਲੋਂ ਪ੍ਰੋਵਾਈਡ ਕਰਾਂਗੇ, ਜਿਵੇਂ ਕਹਿੰਦੇ ਕਣਕ ਜਾਂ ਚਾਵਲ। ਸੋ ਬਹੁਤ।